ਵਣਜਾਰੇ ਸਿੱਖ ਆਮਦੇ, ਸ਼ਬਦ ਲੰਘਾਵਨ ਹਾਰ। ਜਨ ਨਾਨਕ ਜਿਨ ਕੋ ਕਿਰਪਾ ਭਈ, ਤਿਨ ਸੇਵਿਆ ਸਿਰਜਣਹਾਰ। ਖਡੂਰ ਸਾਹਿਬ ਦੀ ਧਰਤੀ, ਮੇਰੇ ਗੁਰੂ ਅੰਗਦ ਦੇਵ ਪਿਤਾ ਜੀ, ਮੇਰੇ ਸਤਿਗੁਰੂ ਗਰੀਬ ਨਵਾਜ ਜੀ ਸਿੰਘਾਸਨ ਤੇ ਬੈਠੇ ਨੇ। ਦੂਰੋਂ ਦੂਰੋਂ ਸੰਗਤਾਂ ਆ ਕੇ ਸਤਿਗੁਰੂ ਨਮਸਕਾਰ ਕਰ ਰਹੀਆਂ ਨੇ। ਸੰਗਤਾਂ ਬਹੁਤ ਹੀ ਪ੍ਰੇਮ ਦੇ ਨਾਲ ਸਤਿਗੁਰੂ ਜੀ ਨੂੰ ਆ ਕੇ ਨਮਸਕਾਰ ਕਰਦੀਆਂ ਨੇ, ਗੁਰਬਾਣੀ ਪੜ੍ਹਦੀਆਂ ਨੇ, ਗੁਰਬਾਣੀ ਸਰਵਣ ਕਰਦੀਆਂ ਨੇ। ਇਹ ਸੰਗਤਾਂ ਦੇ ਵਿੱਚ ਫਤਿਹਾਬਾਦ ਤੋਂ ਨਾਮ ਆਇਆ ਭਾਈ ਗੁੱਜਰ। ਇਹ ਭਾਈ ਗੁੱਜਰ ਜੀ ਵੀ ਸਤਿਗੁਰ ਦੀ ਸ਼ਰਨ ਵਿੱਚ ਆਏ। ਹੁਣ ਧਿਆਨ ਦਿਓ, ਭਾਈ ਗੁੱਜਰ ਜੀ ਵੀ ਸਤਿਗੁਰ ਦੀ ਸ਼ਰਨ ਵਿੱਚ ਆਏ। ਜਿਵੇਂ ਆਪ ਸੰਗਤਾਂ ਨਮਸਕਾਰ ਕਰ ਰਹੇ ਹੋ ਨਾ ਗੁਰੂ ਜੀ ਨੂੰ, ਸੰਗਤ ਨਮਸਕਾਰ ਕਰਕੇ ਫਿਰ ਬੈਠ ਜਾਂਦੀ ਹੈ। ਇਸੇ ਤਰ੍ਹਾਂ ਹੀ ਸੰਗਤਾਂ ਆਉਂਦੀਆਂ, ਨਮਸਕਾਰ ਕਰਕੇ ਬੈਠ ਜਾਂਦੀਆਂ ਨੇ, ਕੁਝ ਸੰਗਤਾਂ ਵਾਪਸ ਚਲੇ ਜਾਂਦੀਆਂ ਨੇ। ਭਾਈ ਗੁੱਜਰ ਜੀ ਆਏ। ਭਾਈ ਗੁੱਜਰ ਜੀ ਨੇ ਆ ਕੇ ਦੋਵੇਂ ਹੱਥ ਜੋੜ ਕੇ ਗੁਰੂ ਜੀ ਨੂੰ ਨਮਸਕਾਰ ਕੀਤੀ, ਧੰਨ ਗੁਰੂ ਅੰਗਦ ਦੇਵ ਪਿਤਾ ਜੀ ਨੂੰ। ਨਮਸਕਾਰ ਕਰਕੇ ਬੈਠੇ ਨਹੀਂ, ਵਾਪਸ ਵੀ ਨਹੀਂ ਗਏ। ਕੀ ਕੀਤਾ ਭਾਈ ਗੁੱਜਰ ਜੀ ਨੇ? ਸਤਿਗੁਰ ਦੇ ਸੱਜੇ ਪਾਸੇ ਨਾ ਦੋਵੇਂ ਹੱਥ ਜੋੜ ਕੇ ਨਾ ਬੜੀ ਨਿਮਰਤਾ ਦੇ ਵਿੱਚ ਖਲੋ ਗਏ, ਦੋਵੇਂ ਹੱਥ ਜੋੜ ਕੇ। ਹੁਣ ਧਿਆਨ ਦਿਓ, ਇਸ ਤਰ੍ਹਾਂ ਦੋਵੇਂ ਹੱਥ ਜੋੜੇ, ਗਲ 'ਚ ਪੱਲਾ, ਨਿਮਰਤਾ ਦੇ ਵਿੱਚ ਖਲੋ ਗਏ। ਹੁਣ ਸੰਗਤ ਆਉਂਦੀ ਹੈ, ਨਮਸਕਾਰ ਕਰਦੀ ਹੈ, ਬੈਠ ਜਾਂਦੀ ਹੈ। ਕੁਝ ਕੁ ਸਮੇਂ ਬਾਅਦ ਮੇਰੇ ਧੰਨ ਗੁਰੂ ਅੰਗਦ ਦੇਵ ਪਿਤਾ ਜੀ ਆਖਣ ਲੱਗੇ, ਹਾਂ ਭਾਈ, ਕੁਝ ਆਖਣਾ ਚਾਹੁੰਦਾ? ਤਾਂ ਅੱਗੋਂ ਦੋਵੇਂ ਹੱਥ ਜੋੜ ਕੇ ਬੜੀ ਨਿਮਰਤਾ ਦੇ ਨਾਲ ਭਾਈ ਗੁੱਜਰ ਜੀ ਨੇ ਪਤਾ ਕੀ ਆਖਿਆ? ਕਹਿੰਦੇ, ਹੇ ਦੀਨ ਦੁਨੀਆ ਦੇ ਮਾਲਕ, ਹੇ ਮੇਰੇ ਸਤਿਗੁਰੂ ਗਰੀਬ ਨਵਾਜ ਜੀ, ਜੇ ਤੁਹਾਡਾ ਹੁਕਮ ਹੋਵੇ ਤਾਂ ਇੱਕ ਬੇਨਤੀ ਕਰਾਂ। ਆਹਾ ਹਾ, ਵੇਖੋ, ਗੁਰੂ ਜੀ ਨੂੰ ਬੇਨਤੀ ਕਰਨੀ ਹੈ, ਸਤਿਗੁਰੂ ਜੀ ਨੂੰ ਬੇਨਤੀ ਕਰਨੀ ਹੈ, ਉਹ ਵੀ ਗੁਰੂ ਕੋਲੋਂ ਹੁਕਮ ਲੈ ਕੇ।
ਅਸੀਂ ਕਈ ਵਾਰ ਗੁਰੂ ਜੀ ਨੂੰ ਬੇਨਤੀ ਕਰਨੀ ਹੁੰਦੀ ਹੈ, ਪਰ ਕਈ ਵਾਰ ਹੁਕਮ ਕਰ ਬੈਠਦੇ ਹਾਂ, ਗੁਰੂ ਜੀ ਮੈਨੂੰ ਆਹ ਵੀ ਦੇ ਦਿਓ, ਗੁਰੂ ਜੀ ਮੈਨੂੰ ਆਹ ਵੀ ਦੇ ਦਿਓ, ਮੈਨੂੰ ਛੋਟੀ ਗੱਡੀ ਵੱਡੀ ਗੱਡੀ ਮਿਲ ਜਾਵੇ, ਛੋਟਾ ਮਕਾਨ ਵੱਡਾ ਮਕਾਨ ਮਿਲ ਜਾਵੇ। ਕਈ ਵਾਰ ਕਰਨੀ ਤਾਂ ਬੇਨਤੀ ਹੁੰਦੀ, ਪਰ ਕਈ ਵਾਰ ਗੁਰੂ ਨੂੰ ਹੁਕਮ ਕਰ ਬੈਠਦੇ ਹਾਂ, ਬੇਨਤੀ ਵੀ ਕਰਨੀ ਨਹੀਂ ਆਉਂਦੀ। ਸਤਸੰਗੀਓ, ਇੱਥੋਂ ਵੀ ਬੜੀ ਵੱਡੀ ਸਿੱਖਿਆ ਮਿਲਦੀ ਹੈ। ਉਹ ਸਿੱਖਾਂ ਜੇ ਬੇਨਤੀ ਕਰਨੀ ਹੈ ਤਾਂ ਭਾਈ ਗੁੱਜਰ ਦੇ ਕੋਲੋਂ ਸਿੱਖ। ਭਾਈ ਗੁੱਜਰ ਜੀ ਹੱਥ ਜੋੜੇ ਨੇ, ਸਤਿਗੁਰੂ ਜੀ ਤੁਹਾਡੀ ਆਗਿਆ ਹੋਵੇ, ਤੁਹਾਡਾ ਹੁਕਮ ਹੋਵੇ ਤੇ ਇੱਕ ਬੇਨਤੀ ਕਰਾਂ। ਹਾਂ ਭਾਈ ਦੱਸ ਕੀ ਕਹਿਣਾ ਚਾਹੁੰਦਾ? ਸਤਿਗੁਰੂ ਮੇਰਾ ਸਾਰਾ ਹੀ ਸਮਾਂ ਕਿਰਤ ਵਿੱਚ ਬੀਤ ਜਾਂਦਾ ਹੈ। ਵੀ ਕਾਹਦੀ ਕਿਰਤ ਕਰਦਾ? ਸਤਿਗੁਰੂ ਮੈਂ ਲੁਹਾਰ ਹਾਂ, ਫਤਿਹਾਬਾਦ ਵਿੱਚ ਲੁਹਾਰ ਦਾ ਕੰਮ ਕਰਦਾ ਹਾਂ। ਜਿਉਂ ਸਵੇਰ ਤੋਂ ਉੱਠਦਾ ਹਾਂ, ਕਦੀ ਕੋਈ ਆ ਜਾਂਦਾ ਵੀ ਦਾਤੀ ਦੇ ਦੰਦੇ ਕੱਢ ਦਿਓ, ਕਦੀ ਕੋਈ ਆ ਜਾਂਦਾ ਵੀ ਰੰਬੀ ਤਿੱਖੀ ਕਰ ਦਿਓ, ਕਦੀ ਕੋਈ ਆ ਜਾਂਦਾ ਵੀ ਇਹ ਕੰਮ ਕਰ ਦਿਓ। ਸਤਿਗੁਰੂ ਸਾਰੀ ਦਿਹਾੜੀ ਕਿਰਤ ਵਿੱਚ ਲੰਘ ਜਾਂਦੀ ਹੈ, ਸਮਾਂ ਨਹੀਂ ਨਹੀਂ ਮਿਲਦਾ ਕੋਈ ਨਾਮ ਜਪੀਏ, ਸੰਗਤ ਵਿੱਚ ਆਈਏ। ਸਤਿਗੁਰੂ ਕਿਰਪਾ ਕਰੋ, ਮੈਨੂੰ ਇਹ ਦੱਸਣਾ ਕਰੋ ਮੇਰਾ ਉਧਾਰ ਕਿਵੇਂ ਹੋਵੇਗਾ। ਗੱਜ ਕੇ ਆਖੋ ਸਤਨਾਮ। ਆਖਿਆ ਤਾਂ ਭਾਈ ਗੁੱਜਰ ਜੀ ਨੇ, ਸਤਿਗੁਰੂ ਜੀ ਕਿਰਪਾ ਕਰੋ ਮੈਨੂੰ ਇਹ ਦੱਸਣਾ ਕਰੋ ਮੇਰਾ ਉਧਾਰ ਕਿਵੇਂ ਹੋਵੇਗਾ। ਪਰ ਗੁਰਮੁਖੋ ਜੋ ਸਤਿਗੁਰ ਨੇ ਫਿਰ ਭਾਈ ਗੁੱਜਰ ਨੂੰ ਸੋਝੀ ਦਿੱਤੀ ਨਾ, ਉਹ ਸੋਝੀ ਕੇਵਲ ਤੇ ਕੇਵਲ ਭਾਈ ਗੁੱਜਰ ਵਾਸਤੇ ਨਹੀਂ ਸੀ, ਉਹ ਸੋਝੀ ਸਮੁੱਚੇ ਸੰਸਾਰ ਵਾਸਤੇ ਸੀ। ਗੱਜ ਕੇ ਆਖੋ ਸਤਨਾਮ। ਸਮੁੱਚੇ ਸੰਸਾਰ ਵਾਸਤੇ। ਸਤਿਗੁਰ ਕਿਰਪਾ ਕਰੋ, ਸਾਰੀ ਦਿਹਾੜੀ ਮੇਰੀ ਕਿਰਤ ਵਿੱਚ ਲੰਘ ਜਾਂਦੀ ਹੈ, ਕੰਮਕਾਰ ਦੇ ਵਿੱਚ ਲੰਘ ਜਾਂਦੀ ਹੈ। ਸਤਿਗੁਰੂ ਬਖਸ਼ਿਸ਼ ਕਰੋ, ਕਿਰਪਾ ਕਰੋ, ਮੇਰਾ ਉਧਾਰ ਕਿਵੇਂ ਹੋਵੇਗਾ? ਉਸ ਵੇਲੇ ਮੇਰੇ ਗਰੀਬ ਨਵਾਜ਼ ਸਤਿਗੁਰੂ ਜੀ ਆਖਣ ਲੱਗੇ, ਉਹ ਭਾਈ ਗੁੱਜਰ, ਤੇਰੇ ਵਾਸਤੇ ਪਹਿਲਾ ਬਚਨ ਇਹ ਹੀ, ਆਪਣੇ ਆਪ ਨੂੰ ਪਾਪ ਕਰਮ ਤੋਂ ਤੂੰ ਵਰਜਣਾ ਹੈ। ਭਾਵ ਉਹ ਕੰਮ ਕਰਨੇ ਨੇ ਜਿਹੜੇ ਪਰਮੇਸ਼ਰ ਨੂੰ ਚੰਗੇ ਲੱਗਦੇ ਨੇ, ਉਹ ਕੰਮ ਕਰਨੇ ਨੇ ਜਿਨ੍ਹਾਂ ਕੰਮਾਂ ਦੇ ਵਿੱਚ ਪਰਮੇਸ਼ਰ ਦੀ ਖੁਸ਼ੀ ਹੋਵੇ। ਆਪਣੇ ਆਪ ਨੂੰ ਪਾਪ ਕਰਮ ਤੋਂ ਵਰਜਣਾ ਹੈ। ਸਤ ਵਚਨ ਸਤਿਗੁਰੂ ਜੀ।
ਅੱਗੇ ਭਾਈ ਗੁੱਜਰ ਪਿਛਲ ਰਾਤ ਜਾਗਣਾ ਹੈ, ਜਾਗ ਕੇ ਫਿਰ ਪ੍ਰੇਮ ਵਿੱਚ ਭਿੱਜ ਕੇ ਜਪਜੀ ਸਾਹਿਬ ਦਾ ਪਾਠ ਕਰਨਾ ਹੈ ਪ੍ਰੇਮ ਦੇ ਨਾਲ। ਪਾਠ ਕਰਦਿਆਂ ਕਰਦਿਆਂ ਯਤਨ ਕਰਨਾ ਹੈ ਤੇਰਾ ਮਨ ਵੀ ਹਾਜ਼ਰ ਹੋਵੇ। ਇਹ ਗੱਲ ਪਕੜਿਓ ਗੁਰਮੁਖੋ, ਜਿੱਥੇ ਤੂੰ ਪਾਠ ਕਰਨਾ ਉੱਥੇ ਆਪਣਾ ਕੀਤਾ ਹੋਇਆ ਪਾਠ ਆਪ ਵੀ ਸਰਵਣ ਕਰਨਾ ਹੈ। ਇਹ ਬੜੀ ਵੱਡੀ ਗੱਲ ਜੀ। ਮੇਰੇ ਸਤਿਗੁਰੂ ਜੀ ਨੇ ਭਾਈ ਗੁੱਜਰ ਨੂੰ ਇਹ ਵਚਨ ਕੀਤਾ, ਉਹ ਭਾਈ ਗੁੱਜਰ ਜੀ ਪ੍ਰੇਮ ਦੇ ਨਾਲ ਜਪਜੀ ਸਾਹਿਬ ਦਾ ਪਾਠ ਕਰਨਾ ਹੈ, ਉੱਥੇ ਮਨ ਹਾਜ਼ਰ ਹੋਵੇ ਤੇ ਆਪਣੇ ਆਪ ਨੂੰ ਵੀ ਜਪਜੀ ਸਾਹਿਬ ਦਾ ਪਾਠ ਸੁਣਾਉਣਾ ਹੈ ਨਾਲ ਨਾਲ। ਹੁਣ ਕਈ ਵਾਰ ਅਸੀਂ ਵੀ ਪਾਠ ਕਰਦੇ ਹਾਂ, ਆਰੰਭ ਕਰ ਲਈਦਾ ਜੀ, ਆਰੰਭ ਤਾਂ ਹੁੰਦੀ ਪਤਾ ਹੀ ਨਹੀਂ ਲੱਗਦਾ ਮਨ ਕਿੱਥੇ ਭੱਜ ਜਾਂਦਾ ਹੈ। ਉਦੋਂ ਜਾ ਕੇ ਪਤਾ ਲੱਗਦਾ ਜਦੋਂ ਇਹ ਪੰਕਤੀਆਂ ਆ ਜਾਂਦੀਆਂ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਸਾਰੇ ਪਾਠ ਦੇ ਵਿੱਚ ਮਨ ਗੈਰ ਹਾਜ਼ਰ ਰਿਹਾ। ਚਲੋ ਜੋ ਪਾਠ ਕਰਦੇ ਉਹ ਵੀ ਮੁਬਾਰਕ, ਪਰ ਯਤਨ ਕਰੋ ਜੋ ਸਤਿਗੁਰੂ ਜੀ ਨੇ ਭਾਈ ਗੁੱਜਰ ਨੂੰ ਇਹ ਬਚਨ ਦਿੱਤਾ। ਦੂਸਰਾ, ਭਾਈ ਗੁੱਜਰ ਜਪਜੀ ਸਾਹਿਬ ਦਾ ਪਾਠ ਕਰਨਾ ਹੈ ਪਿਛਲ ਰਾਤ ਜਾ ਕੇ, ਭਾਵ ਅੰਮ੍ਰਿਤ ਵੇਲੇ ਜਾ ਕੇ। ਤੀਸਰਾ ਵਚਨ ਤੇਰੇ ਵਾਸਤੇ ਭਾਈ ਗੁੱਜਰ, ਕਿਰਤ ਕਰ ਕਰਦਿਆਂ ਕਰਦਿਆਂ, ਕੰਮ ਕਰ ਕਰਦਿਆਂ ਕਰਦਿਆਂ ਤੂੰ ਕਹਿੰਦਾ ਉਧਾਰ ਕਿਵੇਂ ਹੋਵੇਗਾ? ਕੰਮ ਕਰ ਕਰਦਿਆਂ ਕਰਦਿਆਂ ਯਤਨ ਕਰਨਾ ਹੈ, ਉਸ ਪਰਮੇਸ਼ਰ ਦਾ ਸਿਮਰਨ ਕਰਨਾ ਹੈ। ਹੁਣ ਗੱਲ ਸੁਣਿਓ, ਸਤਿਗੁਰੂ ਜੀ ਆਪਣੇ ਆਪ ਨੂੰ ਯਤਨ ਕਰਾਂਗਾ ਤੁਹਾਡੀ ਕਿਰਪਾ ਨਾਲ, ਪਾਪ ਕਰਨ ਤੋਂ ਵਰਜਾਂਗਾ ਆਪਣੇ ਆਪ ਨੂੰ। ਤੁਸੀਂ ਸਿਰ ਤੇ ਹੱਥ ਰੱਖਣਾ। ਕੋਸ਼ਿਸ਼ ਇਹ ਵੀ ਕਰਾਂਗਾ ਕਿ ਅੰਮ੍ਰਿਤ ਵੇਲੇ ਜਾਗਿਆ ਜਾਵੇ। ਇਹ ਵੀ ਯਤਨ ਕਰਾਂਗਾ ਸਤਿਗੁਰੂ ਤੁਹਾਡੀ ਕਿਰਪਾ ਦੇ ਨਾਲ ਕਿ ਜਪਜੀ ਸਾਹਿਬ ਦਾ ਪਾਠ ਸਤਿਗੁਰੂ ਸੇਵਾ ਲੈਣ, ਮਨ ਹਾਜ਼ਰ ਕਰਕੇ ਹੋ ਜਾਵੇ। ਸਤਿਗੁਰੂ ਜੋ ਤੁਸੀਂ ਆਖਿਆ ਨਾ, ਕੰਮ ਕਰ ਕਰਦਿਆਂ ਕਰਦਿਆਂ ਪਰਮੇਸ਼ਰ ਦਾ ਸਿਮਰਨ ਕਰਨਾ ਹੈ। ਸਤਿਗੁਰੂ ਮੈਨੂੰ ਦੱਸੋ ਮੈਂ ਸਿਮਰਨ ਕਰਨਾ ਕਿੱਦਾਂ ਹੈ, ਕਿਹੜਾ ਸਿਮਰਨ ਕਰਨਾ ਹੈ? ਹੁਣ ਇਹ ਗੱਲ ਪਕੜਿਓ, ਸਤਿਗੁਰੂ ਸਿਮਰਨ ਕਰਨਾ ਕਿੱਦਾਂ ਹੈ, ਕਿਹਦਾ ਸਿਮਰਨ ਕਰਨਾ ਹੈ? ਉਸ ਵੇਲੇ ਮੇਰੇ ਸਤਿਗੁਰੂ ਗਰੀਬ ਨਵਾਜ਼ ਜੀ ਕਹਿੰਦੇ, ਉਹ ਭਾਈ ਗੁੱਜਰ ਕੀ ਕਹਿੰਦਾ, ਸਿਮਰਨ ਕਿਵੇਂ ਕਰਨਾ ਹੈ, ਕਿੱਦਾਂ ਸਿਮਰਨ ਕਰਨਾ ਹੈ? ਕਹਿੰਦੇ ਭਾਈ ਗੁੱਜਰ ਫਿਰ ਇਹ ਸਿਮਰਨ ਕਰਨਾ ਹੈ ਤੇ ਕਰਨਾ ਏਦਾਂ ਹੈ ਜਿਵੇਂ ਤੂੰ ਸਿਮਰਨ ਕਰਦਾ ਪਿਆ ਤੇ ਗੁਰੂ ਨਾਨਕ ਪਾਤਸ਼ਾਹ ਹਾਜ਼ਰ ਨਾਜ਼ਰ ਨੇ। ਭਾਵ ਗੁਰੂ ਨਾਨਕ ਦੇ ਪ੍ਰੇਮ ਦੇ ਵਿੱਚ ਸਿਮਰਨ ਕਰਨਾ ਹੈ। ਸਤਿਗੁਰੂ ਸਿਮਰਨ ਕਰਨਾ ਕਿਹਦਾ ਹੈ, ਕਿਵੇਂ ਕਰਨਾ ਹੈ? ਉਸ ਵੇਲੇ ਸਤਿਗੁਰੂ ਜੀ ਕਹਿੰਦੇ, ਸੰਗਤ ਜੀ ਲਗਾਓ ਹਾਜ਼ਰੀ, ਜੋ ਭਾਈ ਗੁੱਜਰ ਨੂੰ ਸਤਿਗੁਰੂ ਜੀ ਨੇ ਆਖਿਆ, ਕਹਿੰਦੇ ਇਹ ਸਿਮਰਨ ਕਰਨਾ ਕਿਹੜਾ? ਵਾਹਿਗੁਰੂ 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 ਵਾਹਿਗੁਰੂ। ਗੱਜ ਕੇ ਭੈਣੋ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਗੁਰੂ ਅੰਗਦ ਦੇਵ ਪਿਤਾ ਜੀ ਕਹਿੰਦੇ, ਉਹ ਭਾਈ ਗੁੱਜਰ ਯਤਨ ਕਰਨਾ ਹੈ, ਗੁਰੂ ਨਾਨਕ ਦੇ ਪ੍ਰੇਮ ਦੇ ਵਿੱਚ ਇਹ ਸਿਮਰਨ ਕਰਨਾ ਹੈ, ਗੁਰੂ ਨਾਨਕ ਨੂੰ ਹਾਜ਼ਰ ਨਾਜ਼ਰ ਸਮਝ ਕੇ ਇਹ ਸਿਮਰਨ ਕਰਨਾ ਹੈ। ਸਤ ਵਚਨ ਸਤਿਗੁਰੂ ਜੀ। ਇਹ ਭਾਈ ਗੁੱਜਰ ਜੀ ਆਪਣੇ ਨਗਰ ਫਤਿਹਾਬਾਦ ਚਲੇ ਗਏ ਜੀ। ਹੁਣ ਅੰਮ੍ਰਿਤ ਵੇਲੇ ਜਾਗੇ, ਇਸ਼ਨਾਨ ਪਾਣੀ ਕੀਤਾ, ਬੜੇ ਪ੍ਰੇਮ ਦੇ ਵਿੱਚ ਜਪਜੀ ਸਾਹਿਬ ਦਾ ਪਾਠ ਕੀਤਾ ਭਾਈ ਗੁੱਜਰ ਜੀ ਨੇ। ਹੁਣ ਦਿਨੇ ਕੰਮ ਕਾਰ ਕਰਦੇ ਨੇ, ਨਾਲ ਨਾਲ ਯਤਨ ਕਰਦੇ ਨੇ, ਜਪਦੇ ਨੇ ਵਾਹਿਗੁਰੂ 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 ਵਾਹਿਗੁਰੂ। ਹੁਣ ਨਾਲ ਨਾਲ ਵਾਹਿਗੁਰੂ ਦਾ ਜਾਪ ਕਰਦੇ ਨੇ। ਉਸੇ ਤਰ੍ਹਾਂ ਹੀ ਕੰਮ ਕਰਾਉਣ ਵਾਲੇ ਆਉਂਦੇ ਨੇ, ਕੋਈ ਦਾਤੀ ਲੈ ਕੇ ਆਉਂਦਾ ਹੈ, ਕੋਈ ਰੰਬਾ ਲੈ ਕੇ ਆਉਂਦਾ ਹੈ, ਕੋਈ ਕਹੀ ਲੈ ਕੇ ਆਉਂਦਾ ਹੈ। ਇਹ ਲੁਹਾਰ ਦੀ ਕਿਰਤ ਕਰਦੇ ਨੇ, ਪਰ ਨਾਲ ਨਾਲ ਜਪਦੇ ਨੇ। ਕਹਿੰਦੇ ਜਿਉਂ-ਜਿਉਂ ਸਿਮਰਨ ਕਰਦੇ ਨੇ, ਹੁਣ ਉਹ ਕਿਰਪਾ ਹੋਣੀ ਸ਼ੁਰੂ ਹੋ ਗਈ, ਰੰਗ ਲਾਗਤ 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 ਹੈ। ਹੁਣ ਸਾਰੇ ਨਗਰ ਵਾਲੇ ਭਾਈ ਗੁੱਜਰ ਦਾ ਬਹੁਤ ਸਤਿਕਾਰ ਕਰਦੇ ਨੇ, ਬਹੁਤ ਸਤਿਕਾਰ ਕਰਦੇ ਨੇ। ਇਹ ਬਹੁਤ ਪ੍ਰੇਮ ਦੇ ਨਾਲ ਗੁਰੂ ਨਾਨਕ ਦੇ ਪਿਆਰ ਦੇ ਵਿੱਚ ਭਾਈ ਗੁੱਜਰ ਕਿਰਤ ਕਰਦਾ ਹੈ, ਨਾਲ ਨਾਲ ਗੁਰੂ ਨਾਨਕ ਦੇ ਪਿਆਰ ਦੇ ਵਿੱਚ ਸਿਮਰਨ ਕਰਦਾ ਹੈ। ਸਮਾਂ ਬੀਤਦਾ ਗਿਆ ਜੀ, ਬੀਤਦਾ ਗਿਆ। ਇੱਕ ਦਿਨ ਭਾਈ ਗੁੱਜਰ ਜੀ ਰਾਤ ਨੂੰ ਆਰਾਮ ਦੇ ਵਿੱਚ ਹੋ ਗਏ, ਸਿਮਰਨ ਕਰਦਿਆਂ ਕਰਦਿਆਂ ਆਰਾਮ ਦੇ ਵਿੱਚ ਹੋ ਗਏ। ਜਦੋਂ ਅੱਧੀ ਕੁ ਰਾਤ ਦਾ ਸਮਾਂ ਹੋਇਆ, ਭਾਈ ਗੁੱਜਰ ਜੀ ਦਾ ਦਰਵਾਜ਼ਾ ਖੜਕਿਆ ਜੀ। ਹੁੰਦੇ ਆਉਂਦੇ ਹੋ ਭਾਈ ਗੁੱਜਰ ਦਾ ਦਰਵਾਜ਼ਾ ਖੜਕਿਆ, ਉੱਠੇ, ਉੱਠ ਕੇ ਦਰਵਾਜ਼ਾ ਖੋਲ੍ਹਿਆ ਤੇ ਕੀ ਵੇਖਦੇ ਨੇ? ਦਰਵਾਜ਼ੇ ਤੇ ਕੁਝ ਸਾਧੂ ਖੜੇ ਨੇ। ਸਾਧੂ, ਹੁਣ ਧਿਆਨ ਦਿਓ, ਦਰਵਾਜ਼ੇ ਤੇ ਕੁਝ ਸਾਧੂ ਖੜੇ ਨੇ। ਉਹ ਸਾਧੂਆਂ ਦੇ ਹੱਥਾਂ ਦੇ ਵਿੱਚ ਹੱਥ ਕੜੀਆਂ, ਪੈਰਾਂ ਦੇ ਵਿੱਚ ਬੇੜੀਆਂ ਨੇ। ਉਹ ਸਾਧੂ ਆਖਣਗੇ, ਉਹ ਭਾਈ ਗੁੱਜਰ, ਅਸੀਂ ਸਾਧੂ ਸਾਂ, ਸਾਧੂ ਪਰਮੇਸ਼ਰ ਦੀ ਬੰਦਗੀ ਕਰ ਰਹੇ ਸਾਂ, ਕਿਸੇ ਈਰਖਾ ਵਸ ਹੋ ਕੇ ਰਾਜੇ ਦੇ ਕੋਲੋਂ ਸਾਡੀ ਝੂਠੀ ਸ਼ਿਕਾਇਤ ਲਾ ਦਿੱਤੀ। ਰਾਜੇ ਨੇ ਸਾਡੀ ਕੋਈ ਗੱਲ ਨਹੀਂ ਸੁਣੀ ਤੇ ਸਾਨੂੰ ਕਾਲ ਕੋਠੜੀ 'ਚ ਬੰਦ ਕਰਤਾ। ਕਿਸੇ ਭਲੇ ਪੁਰਸ਼ ਦੇ ਮਦਦ ਦੇ ਨਾਲ ਅਸੀਂ ਉਹ ਕਾਲ ਕੋਠੜੀ 'ਚੋਂ ਨਿਕਲੇ ਆ। ਤੇ ਉਹਨੇ ਆਖਿਆ ਸੀ ਸਿੱਧਾ ਹੀ ਭਾਈ ਗੁੱਜਰ ਦੇ ਕੋਲ ਚਲੇ ਜਾਇਓ, ਉਹ ਤੁਹਾਡੀ ਮਦਦ ਕਰੇਗਾ। ਉਹ ਲੁਹਾਰ ਹੈ, ਉਹ ਤੁਹਾਡੀਆਂ ਹੱਥ ਕੜੀਆਂ ਤੇ ਤੁਹਾਡੀਆਂ ਜੰਜੀਰੀਆਂ ਕੱਟੇਗਾ। ਉਹ ਭਾਈ ਗੁੱਜਰ, ਉਹ ਕਿਰਪਾ ਕਰ, ਉਹ ਭਾਈ ਗੁੱਜਰ ਕਿਰਪਾ ਕਰ, ਸਾਡੀਆਂ ਹੱਥ ਕੜੀਆਂ ਤੇ ਬੇੜੀਆਂ ਕੱਟ ਦੇ। ਜਦੋਂ ਆਖਿਆ ਨਾ ਭਾਈ ਗੁੱਜਰ ਸਾਡੀਆਂ ਹੱਥ ਕੜੀਆਂ ਤੇ ਬੇੜੀਆਂ ਕੱਟ ਦੇ, ਉਸੇ ਵੇਲੇ ਨਾਲ ਹੀ ਗੁਰੂ ਅੰਗਦ ਦੇ ਪਿਤਾ ਜੀ ਦਾ ਉਹ ਬਚਨ ਕੰਨਾਂ 'ਚ ਗੂੰਜਿਆ ਜੋ ਸਤਿਗੁਰੂ ਜੀ ਨੇ ਕੀਤਾ ਸੀ ਭਾਈ ਗੁੱਜਰ ਨੂੰ। ਉਹ ਕੀ ਬਚਨ ਸੀ? ਉਹ ਭਾਈ ਗੁੱਜਰ, ਕੋਈ ਲੋੜਵੰਦ ਹੋਵੇ, ਕੋਈ ਅਤਿਥੀ ਹੋਵੇ, ਕਿਸੇ ਦੀ ਮਦਦ ਕਰਨੀ ਹੋਵੇ, ਕਿਸੇ ਦਾ ਕੋਈ ਕਾਰਜ ਹੋਵੇ, ਲੋੜਵੰਦ ਦੀ ਲੋੜ ਪੂਰੀ ਕਰ ਦੇਣੀ ਹੈ। ਕੋਈ ਅਤਿਥੀ ਦਾ ਕਾਰਜ ਹੋਵੇ, ਉਹਦਾ ਕਾਰਜ ਗੁਰੂ ਦਾ ਕਾਰਜ ਸਮਝ ਕੇ ਕਰ ਦੇਣਾ ਹੈ। ਇਹਦੇ 'ਚ ਰਤਾ ਜਿੰਨਾ ਵੀ ਭਰਮ ਨਹੀਂ ਕਰਨਾ, ਕੋਈ ਦੇਰੀ ਨਹੀਂ ਲਗਾਉਣੀ। ਕੋਈ ਅਤਿਥੀ ਹੋਵੇ, ਲੋੜਵੰਦ ਹੋਵੇ, ਤੇਰੇ ਕੋਲ ਆਵੇ, ਉਹਦਾ ਕੋਈ ਕਾਰਜ ਹੋਵੇ ਤੇ ਗੁਰੂ ਦਾ ਕਾਰਜ ਸਮਝ ਕੇ ਉਹਦਾ ਕਾਰਜ ਕਰ ਦੇਣਾ ਹੈ। ਜਦੋਂ ਉਹਨਾਂ ਆਖਿਆ ਨਾ ਸਾਧੂਆਂ ਨੇ, ਉਹ ਭਾਈ ਗੁੱਜਰ ਸਾਡੀਆਂ ਹੱਥ ਘੜੀਆਂ ਬੇੜੀਆਂ ਕੱਟ ਦੇ, ਸਤਿਗੁਰ ਦਾ ਬਚਨ ਗੂੰਜਿਆ ਜੀ। ਇੱਕ ਮਿੰਟ ਨਹੀਂ ਲਾਇਆ, ਇਹ ਵੀ ਨਹੀਂ ਸੋਚਿਆ ਜੇ ਰਾਜੇ ਨੂੰ ਪਤਾ ਲੱਗੇ ਰਾਜਾ ਮੈਨੂੰ ਸਜ਼ਾ ਦੇਵੇਗਾ, ਮੇਰੇ ਨਾਲ ਕੀ ਸਲੂਕ ਕਰੇਗਾ। ਭਾਈ ਗੁੱਜਰ ਨੇ ਕੀ ਕੀਤਾ? ਆਪਣੇ ਹਥਿਆਰ ਲਏ, ਹੱਥ ਘੜੀਆਂ ਵੀ ਕੱਟ ਦਿੱਤੀਆਂ, ਬੇੜੀਆਂ ਵੀ ਕੱਟ ਦਿੱਤੀਆਂ। ਜਦੋਂ ਹੱਥ ਘੜੀਆਂ ਤੇ ਬੇੜੀਆਂ ਕੱਟੀਆਂ ਗਈਆਂ ਨਾ, ਉਹ ਸਾਧੂ ਨੇ ਹੱਥ ਜੋੜ ਕੇ ਪਤਾ ਕੀ ਕਹਿੰਦੇ? ਕਹਿੰਦੇ ਉਹ ਭਾਈ ਗੁੱਜਰ, ਤੂੰ ਸਾਡੀਆਂ ਹੱਥ ਘੜੀਆਂ ਤੇ ਬੇੜੀਆਂ ਕੱਟੀਆਂ ਨੇ, ਗੁਰੂ ਨਾਨਕ ਕਿਰਪਾ ਕਰੇ, ਗੁਰੂ ਨਾਨਕ ਬਖਸ਼ਿਸ਼ ਕਰੇ, ਜਿਸ ਤਰ੍ਹਾਂ ਤੂੰ ਸਾਡੀਆਂ ਹੱਥ ਘੜੀਆਂ ਤੇ ਬੇੜੀਆਂ ਕੱਟੀਆਂ, ਗੁਰੂ ਨਾਨਕ ਤੇਰੇ ਬੰਧਨ ਕੱਟੇ। ਭਾਈ ਗੁੱਜਰ ਦਾ ਸ਼ੁਕਰਾਨਾ ਕਰਕੇ ਰਾਤੋਂ ਰਾਤ ਉਹ ਸਾਧੂ ਬਿਆਸ ਦਰਿਆ ਪਾਰ ਕਰ ਗਏ ਜੀ।
ਭਾਈ ਗੁੱਜਰ ਉਸੇ ਤਰ੍ਹਾਂ ਕਿਰਤ ਕਰਦਾ ਹੈ। ਦਸ ਸਮਾਪਤੀ ਕਰੇ। ਕੁਝ ਕੁ ਦਿਨਾਂ ਦੇ ਬਾਅਦ ਭਾਈ ਗੁੱਜਰ ਫਿਰ ਖੰਡੂਰ ਸਾਹਿਬ ਗੁਰੂ ਅੰਗਦ ਦੇਵ ਪਿਤਾ ਦੇ ਦਰਸ਼ਨਾਂ ਵਾਸਤੇ ਗਿਆ ਜੀ। ਹੁਣ ਖੰਡੂਰ ਸਾਹਿਬ ਗੁਰੂ ਅੰਗਦ ਦੇਵ ਪਿਤਾ ਦੇ ਦਰਸ਼ਨਾਂ ਵਾਸਤੇ ਗਿਆ। ਸਤਿਗੁਰੂ ਸਿੰਘਾਸਨ ਤੇ ਬੈਠੇ ਨੇ, ਇਸੇ ਤਰ੍ਹਾਂ ਸੰਗਤ ਬੈਠੀ ਬਹੁਤ। ਭਾਈ ਗੁੱਜਰ ਅਜੇ ਪੰਦਰਾਂ ਫੁੱਟ ਦੂਰ ਹੈ, ਸੰਗਤ ਵਿੱਚ ਆ ਰਿਹਾ, ਪੰਦਰਾਂ ਫੁੱਟ ਦੂਰ ਅਜੇ। ਤੇ ਗੁਰੂ ਅੰਗਦ ਦੇਵ ਪਿਤਾ ਜੀ ਨੇ ਵੇਖਿਆ ਭਾਈ ਗੁੱਜਰ ਆ ਰਿਹਾ, ਵੇਖੋ ਸਾਡਾ ਮਾਲਕ ਕੌਣ ਹੈ, ਸਾਡਾ ਬਾਪੂ ਕੌਣ ਹੈ। ਗੁਰਮੁਖੋ, ਭਾਈ ਗੁੱਜਰ ਵੱਲ ਵੇਖ ਕੇ ਸਤਿਗੁਰੂ ਸਿੰਘਾਸਨ ਤੋਂ ਉੱਠੇ, ਆਪ ਅੱਗਲ ਵੰਡੀ ਗਏ ਸਤਿਗੁਰੂ ਜੀ। ਇਹ ਤਾਂ ਸੁਣਿਆ ਹੋਵੇਗਾ ਤੁਸੀਂ, ਕੋਈ ਅਵਤਾਰ, ਕੋਈ ਪੀਰ, ਕੋਈ ਪੈਗੰਬਰ ਆਪਣੇ ਸੇਵਕ ਦੇ ਕੋਲ ਗਿਆ ਤੇ ਸੇਵਕ ਅੱਗਲ ਵੰਡੀ ਹੋ ਕੇ ਸੇਵਕ ਨੇ ਆਪਣੇ ਪੀਰ ਦਾ, ਆਪਣੇ ਅਵਤਾਰ ਦਾ, ਆਪਣੇ ਗੁਰੂ ਦਾ ਸਤਿਕਾਰ ਕੀਤਾ। ਪਰ ਕਦੀ ਇਹ ਨਹੀਂ ਸੁਣਿਆ ਹੋਵੇਗਾ ਕੋਈ ਮੁਰਸ਼ਿਦ, ਕੋਈ ਗੁਰੂ ਸੇਵਕ ਆ ਰਿਹਾ ਹੋਵੇ ਤੇ ਅੱਗਲ ਵੰਡੀ ਗਿਆ ਹੋਵੇ। ਮਾਣ ਕਰਿਓ ਆਪਣੇ ਗੁਰੂ ਤੇ, ਆਪਣੇ ਦਾਤੇ ਤੇ। ਪੰਦਰਾਂ ਫੁੱਟ ਦੂਰ ਨੇ ਭਾਈ ਗੁੱਜਰ ਜੀ ਅਜੇ। ਮੇਰੇ ਸਤਿਗੁਰੂ ਗਰੀਬ ਨਵਾਜ਼ ਸਿੰਘਾਸਨ ਤੋਂ ਉੱਠੇ ਨੇ। ਧੰਨ ਗੁਰੂ ਅੰਗਦ ਦੇਵ ਪਿਤਾ ਜੀ ਕਹਿੰਦੇ ਅੱਗਲ ਵੰਡੀ ਹੋ ਕੇ ਗਏ। ਅੱਗਲ ਵੰਡੀ ਹੋ ਕੇ ਜੇ ਸਤਿਗੁਰੂ ਗਏ ਨੇ, ਸਤਿਗੁਰੂ ਨੇ ਐ ਭਾਈ ਗੁੱਜਰ ਦੇ ਸਾਹਮਣੇ ਬਾਹਾਂ ਖੋਲੀਆਂ। ਗੁਰੂ ਵੇਖੋ ਏਦਾਂ ਦੋਵੇਂ ਬਾਹਾਂ ਖੋਲੀਆਂ ਤਾਂ ਮੁੱਖ ਤੋਂ ਕੀ ਆਖਿਆ ਸਤਿਗੁਰੂ ਜੀ ਨੇ? ਕਹਿੰਦੇ ਉਹ ਭਾਈ ਗੁੱਜਰ ਆ ਆ ਜਿਸ ਦਿਨ ਤੂੰ ਨਿਰਦੋਸ਼ ਸਾਧੂਆਂ ਦੀਆਂ ਬੇੜੀਆਂ ਕੱਟੀਆਂ ਸਨ, ਉਹ ਨਿਰਦੋਸ਼ ਸਾਧੂਆਂ ਦੀ ਹੱਥ ਘੜੀਆਂ ਕੱਟੀਆਂ ਸਨ, ਉਸ ਦਿਨ ਗੁਰੂ ਨਾਨਕ ਨੇ ਤੇਰੇ ਸਾਰੇ ਬੰਧਨ ਹੀ ਕੱਟ ਦਿੱਤੇ ਸਨ। ਉਹ ਭਾਈ ਗੁੱਜਰ, ਤੂੰ ਗੁਰੂ ਦਾ ਬਚਨ ਕਮਾਇਆ ਹੈ, ਤੂੰ ਸਿੱਖੀ ਨੂੰ ਕਮਾਇਆ ਹੈ। ਆ ਸਾਡਾ ਚਿੱਤ ਕਰਦਾ ਤੈਨੂੰ ਆਪਣੇ ਗਲ ਦੇ ਨਾਲ ਲਾਈਏ। ਆ ਭਾਈ ਗੁੱਜਰ ਮੇਰੇ ਗਲ ਦੇ ਨਾਲ ਲੱਗ ਜਾ। ਗੱਜ ਕੇ ਆਖੋ ਸਤਨਾਮ। ਏਦਾਂ ਸਤਿਗੁਰ ਨੇ ਬਾਹਾਂ ਖੋਲੀਆਂ ਤੇ ਭਾਈ ਗੁੱਜਰ ਨੇ ਪਤਾ ਕੀ ਕੀਤਾ? ਦੋਵੇਂ ਹੱਥ ਜੋੜ ਕੇ ਤੇ ਆਪਣਾ ਸੀਸ ਗੁਰੂ ਅੰਗਦ ਦੇਵ ਦੇ ਚਰਨਾਂ ਤੇ ਰੱਖ ਦਿੱਤਾ। ਗੱਜ ਕੇ ਆਖੋ ਸਤਨਾਮ। ਆਪਣਾ ਮਸਤਕ ਸਤਿਗੁਰ ਦੇ ਚਰਨਾਂ ਤੇ ਰੱਖ ਦਿੱਤਾ। ਮੁਖ ਤੋਂ ਪਤਾ ਕੀ ਆਖਿਆ? ਹੇ ਗਰੀਬ ਨਵਾਜ਼ ਸਤਿਗੁਰੂ ਜੀ, ਸਿੱਖ ਸਤਿਗੁਰ ਦੇ ਚਰਨਾਂ ਵਿੱਚ ਹੀ ਸ਼ੋਭਾ ਦਿੰਦਾ ਹੈ, ਸਿੱਖ ਦੀ ਜਗ੍ਹਾ ਸਤਿਗੁਰ ਦੇ ਚਰਨਾਂ ਦੇ ਵਿੱਚ ਹੀ ਹੈ। ਉਸ ਵੇਲੇ ਮੇਰੇ ਸਤਿਗੁਰੂ ਜੀ ਨੇ, ਗਰੀਬ ਨਵਾਜ਼ ਨੇ ਮੋਢਿਆਂ ਤੋਂ ਭਾਈ ਗੁੱਜਰ ਨੂੰ ਫੜਿਆ ਤੇ ਗਲ ਦੇ ਨਾਲ ਲਾ ਲਿਆ। ਗਲ ਦੇ ਨਾਲ ਲਾ ਕੇ ਆਖਿਆ, ਭਾਈ ਗੁੱਜਰ, ਤੂੰ ਗੁਰੂ ਨਾਨਕ ਦੇ ਘਰ ਦੀ ਸਿੱਖੀ ਕਮਾਈ ਹੈ, ਅੱਜ ਤੋਂ ਬਾਅਦ ਆਪਣੇ ਨਗਰ ਦੇ ਵਿੱਚ ਜਾਓ, ਕਿਰਤਕਾਰ ਵੀ ਆਪਣੀ ਕਰਨੀ ਹੈ, ਕੰਮਕਾਰ ਵੀ ਕਰਨੇ ਨੇ, ਪਰ ਨਾਲ ਨਾਲ ਅੱਜ ਤੋਂ ਬਾਅਦ ਗੁਰਸਿੱਖੀ ਦਾ ਪ੍ਰਚਾਰ ਵੀ ਕਰਨਾ ਹੈ।
ਹੁਣ ਤੁਸੀਂ ਸੋਚੋਗੇ ਗੁਰਮੁਖੋ ਭਾਈ ਗੁਰਚਰਨ ਸਿੰਘ ਜੀ ਆਏ ਤੇ ਸਾਖੀ ਸੁਣਾਤੀ ਭਾਈ ਗੁਰਚਰਨ ਸਿੰਘ ਜੀ ਨੇ, ਕਿੱਥੇ ਲਿਖੀ ਆ? ਕਿੱਥੇ ਲਿਖਿਆ ਕਿ ਭਾਈ ਗੁੱਜਰ ਨੂੰ ਆਖਿਆ ਗੁਰਸਿੱਖੀ ਦਾ ਪ੍ਰਚਾਰ ਕਰੋ ਜੀ? ਇਹਦਾ ਜ਼ਿਕਰ ਪ੍ਰਿੰਸੀਪਲ ਸਤਬੀਰ ਸਿੰਘ ਨੇ ਵੀ ਲਿਖਿਆ ਜੀ, ਇਹਦਾ ਜ਼ਿਕਰ ਭਾਈ ਸਾਹਿਬ ਭਾਈ ਵੀਰ ਸਿੰਘ ਨੇ ਵੀ ਲਿਖਿਆ ਜੀ। ਹੁਣ ਵੱਡੀ ਗੱਲ, ਇਹਦਾ ਜ਼ਿਕਰ ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਆਪਣੀ ਗਿਆਰ੍ਹਵੀਂ ਵਾਰ ਤੇ ਚੌਦ੍ਹਵੀਂ ਪੌੜੀ 'ਚ ਜ਼ਿਕਰ ਕੀਤਾ ਜੀ। ਉਹ ਕਿਹੜੀਆਂ ਪੰਕਤੀਆਂ ਗੁਰਮੁਖੋ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ ਜੀ। ਭਾਈ ਗੁਰਦਾਸ ਜੀ ਨੇ ਫਿਰ ਭਾਈ ਗੁੱਜਰ ਦਾ ਜੀਵਨ ਵੇਖ ਕੇ ਕੀ ਲਿਖਿਆ ਜੀ? ਆਓ ਸਾਰੇ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ ਜੀ। ਗੁੱਜਰ ਜਾਤ ਲੁਹਾਰ ਹੈ, ਗੁੱਜਰ ਜਾਤ ਲੁਹਾਰ ਹੈ, ਗੁੱਜਰ ਜਾਤ ਗੁੱਜਰ ਜਾਤ ਲੁਹਾਰ ਹੈ, ਗੁੱਜਰ ਜਾਤ ਲੁਹਾਰ ਹੈ।